ਬਹੁਤ ਸਾਰੇ ਲੋਕ ਕਹਿੰਦੇ ਨੇ ਕਿ punjab ਵਿੱਚ ਕੁਝ ਨਹੀਂ ਰਿਹਾ, punjab ਛੱਡ ਛੱਡ ਕੇ ਨੌਜਵਾਨ ਪੀੜ੍ਹੀ ਬਾਹਰ ਵੱਲ ਦਾ ਰੁਖ ਕਰ ਰਹੀ ਹੈ। ਪਰ ਜੇਕਰ ਆਪਾਂ ਗੱਲ ਕਰੀਏ ਕੁਝ ਵੱਖਰਾ ਕਰਨ ਵਾਲੇ ਲੋਕਾਂ ਦੀ, ਤਾਂ ਉਹਨਾਂ ਵਿੱਚ ਇੱਕ ਨਾਮ ਆਉਂਦਾ ਹੈ ਰਾਜਵੀਰ ਸਿੰਘ ਦਾ। ਬਠਿੰਡਾ ਦੇ ਰਹਿਣ ਵਾਲੇ ਨੇ, ਬੇਸਿਕਲੀ ਨੌਕਰੀ ਕਰਦੇ ਨੇ ਪੰਜਾਬ ਪੁਲਿਸ ਵਿੱਚ, ਅਤੇ ਦੂਜੇ ਪਾਸੇ ਇਸ ਵਕਤ ਜਿਹੜਾ ਨਾਮ ਇਹਨਾਂ ਦਾ ਜਾਣਿਆ ਜਾ ਰਿਹਾ ਹੈ ਉਹ ਬੱਕਰੀਆਂ ਕਰਕੇ ਜਾਣਿਆ ਜਾ ਰਿਹਾ ਹੈ, ਕਿਉਂਕਿ ਇਹਨਾਂ ਨੇ ਬੱਕਰੀ ਪਾਲਣ ਦੇ ਵਿੱਚ ਕੁਝ ਵੱਖਰਾ ਕੀਤਾ ਹੈ, ਜਿਸ ਨੂੰ ਲੈ ਕੇ ਲੋਕ ਅੱਜ ਇਹਨਾਂ ਤੋਂ ਕਾਫੀ ਸੇਧ ਲੈ ਰਹੇ ਨੇ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਪਹਿਲੇ ਉਹਨਾਂ ਨਾਲ ਕਰਾਂਗੇ। ਬਾਈ ਜੀ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ Dainik Savera.
ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਆਪਣੇ ਫਾਰਮ ਤੇ ਵਿਜ਼ਿਟ ਕਰਨ ਤੇ।
ਸਰ, ਸਭ ਤੋਂ ਪਹਿਲੇ ਜਾਣਨਾ ਚਾਹੁੰਦੇ ਹਾਂ, ਇੱਕ ਪੁਲਿਸ ਮੁਲਾਜ਼ਮ ਹੋਣ ਦੇ ਨਾਤੇ ਤੇ ਦੂਜਾ ਬੱਕਰੀਆਂ ਨਾਲ ਇਸ ਤਰੀਕੇ ਦਾ ਪਿਆਰ ਪੈਣਾ, ਇਹ ਸਬੱਬ ਕਿਵੇਂ ਬਣਿਆ?
ਇਹ ਤਾਂ ਜੀ ਆਪਣੇ ਤੋਂ ਬਚਪਨ ਤੋਂ ਹੀ ਸ਼ੌਂਕ ਸੀਗਾ, ਪਰ 2015 ਦੇ ਵਿੱਚ ਮੈਂ ਪਹਿਲੀ ਪੱਠ ਲੈ ਕੇ ਆਈ, ਇੱਕ ਛੋਟਾ ਜਿਹਾ ਬੱਚਾ ਲੈ ਕੇ ਆਇਆ ਸੀਗਾ ਜੀ। ਉਹ ਵੀ ਆਪਣਾ ਜਿਹੜਾ ਭਰਾ ਹੈਗਾ ਨਹਿਰੀ ਮਹਿਕਮੇ ਦੇ ਵਿੱਚ ਸਰਕਾਰੀ ਜੋਬ ਕਰਦਾ, ਅਤੇ 2016 ਦੇ ਵਿੱਚ ਮੈਂ ਭਰਤੀ ਹੋ ਜਾਂਦਾ ਜੀ। ਉਦੋਂ ਬਾਅਦ ਫਿਰ ਇਹ ਆਪੇ ਇੱਕ ਬੱਕਰੀ ਤੋਂ ਹੀ ਸੂ ਸੂ ਕੇ 8-10 ਬੱਕਰੀਆਂ ਬਣੀਆਂ। ਫਿਰ ਅਸੀਂ ਘਰੇ ਸਾਰਾ ਹਿਸਾਬ ਕਿਤਾਬ ਲਾਇਆ ਵੀ ਵਧੀਆ ਇਨਕਮ ਦਾ ਸਾਧਨ ਹੈਗਾ ਇਹ, ਅਤੇ ਨਾਲੇ ਵਧੀਆ ਜੀਅ ਲੱਗਿਆ ਰਹਿੰਦਾ, ਅਤੇ ਘਰ ਦੇ ਵੀ ਇਹਦੇ ਵਿੱਚ ਵਧੀਆ ਆਪਦਾ ਸਾਥ ਦਿੱਤਾ, ਉਹਨਾਂ ਦਾ ਵੀ ਵਧੀਆ ਮਨ ਲੱਗਿਆ ਰਿਹਾ, ਅਤੇ ਨਾਲ ਖਰਚੇ ਵੀ ਇਹਨਾਂ ਤੋਂ ਅਸੀਂ ਕੱਢੀ ਗਏ। ਅਤੇ ਬਾਕੀ ਤੁਹਾਨੂੰ ਪਤਾ ਹੀ ਹੈ, ਆਪਣਾ ਕੋਈ ਵੀ ਮੁਲਾਜ਼ਮ ਲੱਗ ਜੇ ਕਿਸੇ ਵੀ ਮਹਿਕਮੇ 'ਚ, ਸਭ ਤੋਂ ਪਹਿਲਾਂ ਉਹ ਪਿੰਡ ਹੀ ਛੱਡਦਾ, ਅਤੇ ਆਪਦਾ ਜਿਹੜਾ ਪੁਰਾਣਾ ਕੰਮ ਆ ਉਹ ਤਾਂ ਛੱਡਣਾ ਹੀ ਛੱਡਣਾ। ਕੋਈ ਖੇਤੀ ਕਰਦਾ ਉਹਨੂੰ ਐਂ ਹੋ ਜਾਂਦਾ ਵੀ ਪਤਾ ਨਹੀਂ ਅਸੀਂ ਵੀ ਮੰਨ ਲਓ ਕੀ ਬਣ ਗਏ, ਹੈ ਨਾ। ਪਰ ਆਪਣਾ ਬਈ ਉਹ ਜਿਹਾ ਕੰਮ ਹੈ ਨਹੀਂ ਸੀਗਾ, ਆਪਾਂ ਇੱਥੋਂ ਪਿੰਡ ਨਹੀਂ ਛੱਡਿਆ, ਇੱਥੇ ਹੀ ਰਹਿ ਕੇ ਬੱਕਰੀਆਂ ਦਾ ਕੰਮ ਜਾਰੀ ਰੱਖਿਆ। ਮੇਰੀ ਥੋੜ੍ਹੀ ਜਿਹੀ ਜੋਬ ਹੈਗੀ ਆ, ਟਫ ਹੈਗੀ ਆ, ਮੰਨ ਲਓ 24 ਘੰਟਿਆਂ ਦਾ ਸਾਡਾ ਮਹਿਕਮਾ ਹੈਗਾ ਪੰਜਾਬ ਪੁਲਿਸ, ਅਤੇ ਉਦੋਂ ਬਾਅਦ ਜਿਹੜਾ ਇਹਨੂੰ ਪਾਉਣਾ ਕਰਨਾ ਸਾਰਾ ਦੇਖ ਰੇਖ ਮੇਰੇ ਡੈਡੀ ਜੀ ਅਤੇ ਮੇਰੀ ਵਾਈਫ ਨੇ ਸਾਂਭ ਲਿਆ ਸੀਗਾ ਕੰਮ। ਅਤੇ ਵਧੀਆ ਨਾਲ ਜਦੋਂ ਮੈਂ ਵੀ ਡਿਊਟੀ ਤੋਂ ਆਉਣਾ ਅਤੇ ਕਈ ਵਾਰੀ ਥੱਕੇ ਹੁੰਦੇ ਹਾਂ, ਕੋਈ ਮਹਿਕਮੇ ਦੀ ਸਟਰੈਸ ਹੁੰਦੀ ਹੈ, ਅਤੇ ਉਦੋਂ ਆਪਾਂ ਇਹਦੇ ਵਿੱਚ ਵਧੀਆ ਆ ਕੇ ਵੀ ਮਨ ਖੁਸ਼ ਹੋ ਜਾਂਦਾ ਆਪਣਾ। ਹਾਂਜੀ।
ਤਾਂ ਇਨਕਮ ਦੀ ਗੱਲਬਾਤ ਕੀਤੀ ਜਾਵੇ ਤਾਂ ਤੁਸੀਂ ਜਿਸ ਤਰੀਕੇ ਨਾਲ ਇੱਕ ਸਾਈਡ ਬਿਜ਼ਨਸ ਨੂੰ ਅਪਣਾਇਆ ਇਸ ਨੂੰ, ਠੀਕ ਹੈ, ਤਾਂ ਬਹੁਤ ਸਾਰੇ ਲੋਕਾਂ ਨੂੰ ਨੌਕਰੀ ਨਹੀਂ ਮਿਲ ਰਹੀ, ਅੱਜ ਕੰਮ ਨਹੀਂ ਮਿਲ ਰਿਹਾ ਤੇ ਖੇਤੀਬਾੜੀ ਤੋਂ ਵੀ ਦੂਰ ਕਿਤੇ ਨਾ ਕਿਤੇ ਹੋ ਰਹੇ ਨੇ। ਅੱਜ ਕੱਲ੍ਹ ਨੌਜਵਾਨ ਕਿਤੇ ਖੇਤੀ ਕਰਕੇ ਵੀ ਰਾਜੀ ਨਹੀਂ ਨੇ ਜਲਦੀ ਜੀ। ਤਾਂ ਉਸ ਦੌਰਾਨ ਕੀ ਲੱਗਦਾ, ਵਿਚਾਲੇ ਰਸਤਾ ਬਹੁਤ ਵਧੀਆ ਹੈ?
ਇਹ ਤਾਂ ਬਈ ਬਹੁਤ ਵਧੀਆ ਕੰਮ ਹੈਗਾ, ਠੀਕ ਹੈ। ਅੱਜ ਜੇ ਕੋਈ, ਕਿਉਂਕਿ ਸਰਕਾਰ ਬਈ ਹਰੇਕ ਬੰਦੇ ਨੂੰ ਸਰਕਾਰੀ ਨੌਕਰੀ ਨਹੀਂ ਦੇ ਸਕਦੀ, ਅਤੇ ਹਰੇਕ ਬੰਦਾ ਮੰਨ ਲਓ ਹੋਰ ਬਿਜ਼ਨਸ ਦੇ ਵਿੱਚ ਆਪਾਂ ਨਹੀਂ ਕਾਮਯਾਬ ਹੋ ਸਕਦੇ। ਇਹਦਾ ਬੱਕਰੀ ਪਾਲਣ ਦਾ ਕੀ ਹੈ ਬਈ, ਇਹਨੂੰ ਆਪਾਂ 5-10 ਹਜ਼ਾਰ ਤੋਂ ਵੀ ਸਟਾਰਟ ਕਰ ਸਕਦੇ ਹਾਂ, ਥੋੜ੍ਹੇ ਤੋਂ ਸਟਾਰਟ ਕਰ ਸਕਦੇ ਹਾਂ, ਅਤੇ ਇਨਕਮ ਤਾਂ ਇਹਦੇ ਵਿੱਚ ਬਹੁਤ ਵਧੀਆ। ਜੇ ਤੁਸੀਂ ਇਹ ਬੱਕਰੀ ਪਾਲਣ ਨੂੰ ਸਾਲ 2 ਸਾਲ ਦੇਤੇ ਤਾਂ ਤੁਹਾਡਾ ਸਾਰਾ ਘਰ ਦਾ ਖਰਚਾ, ਤੁਹਾਨੂੰ ਕੋਈ ਨੌਕਰੀ ਕਰਨ ਦੀ ਵੀ ਲੋੜ ਹੈ ਨਹੀਂ ਗੀ, ਇੰਨੀ ਇਹ 'ਚ ਇਨਕਮ ਹੈਗੀ ਹੈ। ਬਹੁਤ ਵਧੀਆ ਮਲਟੀਪਲਾਈ ਛੇਤੀ ਹੁੰਦਾ ਬਈ। ਸੂਣ ਦੀ ਇਹਨਾਂ ਦੀ ਦੂਜੇ ਮੱਝਾਂ ਗਾਈਆਂ ਨਾਲੋਂ ਬੱਚੇ ਦੇਣ ਦੀ ਜ਼ਿਆਦਾ ਸਮਰੱਥਾ ਹੁੰਦੀ ਹੈ, ਅਤੇ ਮੇਨ ਹੈਗਾ ਇਹਦਾ ਮਾਰਕੀਟ ਦਾ। ਮਾਰਕੀਟ ਇਹਦੀ ਬਈ 12 ਮਹੀਨੇ 30 ਦਿਨ ਰਹਿੰਦੀ ਹੈ, ਬਹੁਤ ਵਧੀਆ ਮਾਰਕੀਟ ਹੈ, ਕਿਉਂਕਿ ਇਹ ਧਾਰਮਿਕ ਮੁੱਦਿਆਂ ਨਾਲ ਜੁੜਿਆ। ਜਿਵੇਂ ਮੁਸਲਮਾਨ ਭਰਾ ਸਾਲ ਤੋਂ ਬਕਰੀਦ ਦੇ ਵਿੱਚ, ਈਦ ਦੇ ਵਿੱਚ ਕੁਰਬਾਨੀ ਕਰਦੇ ਵੱਡੇ ਬੱਕਰਿਆਂ ਦੀ। ਤੁਸੀਂ ਕਦੇ ਵੀ ਵੇਖ ਲਓਗੇ ਸੜਕ 'ਤੇ ਕੋਈ ਤੁਹਾਨੂੰ ਅਵਾਰਾ ਫਿਰਦਾ ਕੋਈ, ਜਾਂ ਕੀੜੇ ਪਏ ਜਾਂ ਲੱਤ ਟੁੱਟੀ ਵਾਲਾ ਬੱਕਰਾ ਜਾਂ ਬੱਕਰੀ ਵੇਖੀ ਹੈ ਤੁਸੀਂ? ਜਿਹੜੇ ਦੂਜੇ ਪਸ਼ੂ ਆਮ ਫਿਰਦੇ ਹੁੰਦੇ ਆ। ਇਹਦੀ ਬਈ ਇੰਨੀ ਮਾਰਕੀਟ ਹੈ, ਇਹ ਤਾਂ ਮਰੀ ਪਈ ਵੀ ਬਈ ਝਟਕਾ ਹੀ ਲੈ ਜਾਂਦੇ ਚੱਕ ਕੇ। ਅਤੇ ਆਪਣੇ ਵਿਆਹ ਸ਼ਾਦੀਆਂ ਦੇ ਵਿੱਚ ਤਾਂ ਬੱਕਰਾ ਚੱਲਦਾ ਹੀ ਚੱਲਦਾ। ਇਹ ਉਹ ਕੰਮ ਹੈ ਨਹੀਂ ਗਾ। ਹੁਣ ਕਈ ਕਹਿ ਦਿੰਦੇ ਜਿਵੇਂ ਕੜਕਨਾਥ ਮੁਰਗੇ ਆਏ ਸੀ ਜਾਂ ਪਪੂਲਰਾਂ ਦੀ ਖੇਤੀ ਹੋਈ ਸੀ, ਵੱਖ ਵੱਖ ਕੰਟਰੈਕਟ ਬੇਸ 'ਤੇ ਆਉਂਦੇ ਰਹਿੰਦੇ ਆ ਅਤੇ ਫੇਲ ਹੋ ਜਾਂਦੇ ਆ। ਪਰ ਇਹ ਤਾਂ ਬਈ ਸਾਲਾਂ ਤੋਂ ਕੰਮ ਚੱਲਦਾ ਆ ਰਿਹਾ। ਜਿਹੜੇ ਪੁਰਾਣੇ ਬੱਕਰੀਆਂ ਦੇ ਜਾਂ ਭੇਡਾਂ ਦੇ ਇੱਜੜ ਰੱਖਦੇ ਸੀ, ਉਹਨਾਂ ਦੇ ਸਿਰ ਬਈ ਕਰਜ਼ਾ ਹੈ ਨਹੀਂ ਸੀਗਾ, ਠੀਕ ਹੈ। ਉਹ ਹੁਣ ਕੀ ਚੱਕਰ ਹੋਇਆ, ਹੁਣ ਬਈ ਆਪਾਂ ਪਸ਼ੂ ਵੀ ਘਟਾ ਲਏ, ਮੱਝਾਂ ਗਾਈਆਂ ਵੀ ਵੇਚਤੀਆਂ ਸਾਰਾ। ਜਿਹੜੇ ਅੱਗੇ ਹਰੇਕ ਘਰੇ 10-10 20-20 ਮੁਰਗੀਆਂ ਹੁੰਦੀਆਂ ਸੀ ਦੇਸੀ, ਇੱਕ ਇੱਕ ਦੋ ਦੋ ਬੱਕਰੀਆਂ ਹੁੰਦੀਆਂ ਸੀ, ਪਸ਼ੂ ਹੁੰਦੇ ਸੀਗੇ, ਨਾਲ ਜਿਹੜਾ ਇਨਕਮ ਦਾ ਸੋਰਸ ਬਣਿਆ ਰਹਿੰਦਾ ਸੀ। ਅੱਜ ਕੱਲ੍ਹ ਬਈ ਅਗਲਾ ਸਾਰਾ ਉਹ ਵੇਚ ਕੇ ਇਕੱਲਾ ਝੋਨੇ ਕਣਕ 'ਤੇ ਹੋਏ ਪਏ ਆ। ਫਿਰ ਉਹ ਬਈ ਸਟਰੈਸ ਹੀ ਆਉਣੀ ਆ, ਕਰਜ਼ਾ ਹੀ ਆਉਣਾ, ਕਿਉਂਕਿ ਪੈਸਾ ਉਹ ਤਾਂ ਬਈ 6 ਮਹੀਨਿਆਂ ਬਾਅਦ ਆਉਣਾ। ਇਹਨਾਂ ਨੇ ਬਈ ਕਦੋਂ ਮਰਜ਼ੀ ਲੋੜ ਪੈਣ 'ਤੇ ਤੁਸੀਂ ਆਪਦਾ ਵੇਚ ਕੇ ਆਪਦਾ ਕੰਮ ਕੱਢ ਸਕਦੇ ਹੋ।
ਇੱਕ ਕਹਿੰਦੇ ਰਿਲੇਸ਼ਨ ਬਣ ਜਾਂਦਾ ਹੈ ਜਾਨਵਰਾਂ ਨਾਲ ਜਦੋਂ ਕੋਈ ਵਿਅਕਤੀ ਕੰਮ ਕਰਦਾ ਹੈ। ਤੁਸੀਂ ਦੂਜੀ ਥਾਂ ਜਿਹੜੀ ਨਵਾਂ ਫਾਰਮ ਬਣਾਇਆ, ਉਹ ਵੀ ਬੜਾ ਖੂਬਸੂਰਤ ਬਣਾਇਆ ਹੈ, ਬੜੇ ਤੁਸੀਂ ਤਰੀਕੇ ਨਾਲ ਬਣਾਇਆ। ਉਸ ਵਿੱਚ ਕਿਵੇਂ ਬਚਾਇਆ ਕਿਵੇਂ? ਜਿਵੇਂ ਜੇਕਰ ਲੈਂਟਰ ਲਾਉਂਦੇ ਤਾਂ ਕਿੰਨਾ ਖਰਚਾ ਆ ਜਾਣਾ ਸੀਗਾ ਤੇ ਹੁਣ ਜੋ ਤੁਸੀਂ ਲਾਇਆ ਉਹਦਾ ਕਿੰਨਾ ਖਰਚਾ?
ਇਹ 'ਚ ਬਈ ਵੀਡੀਓ ਵੇਖੀ ਜਾਂਦੇ, ਉਹ ਵੱਡਾ ਫਾਰਮ ਆਪਣਾ ਵੇਖ ਕੇ ਅਗਲਾ ਕਹਿੰਦਾ ਯਾਰ ਬੱਕਰੀਆਂ ਦਾ ਜੇ ਐਡਾ ਹੀ ਫਾਰਮ ਸ਼ੁਰੂ ਕਰਾਂਗੇ ਫੇਰ ਬਣੂਗਾ, ਹੈ ਨਾ। ਬਈ ਆਹ ਤੋਂ ਹੀ ਪੁਰਾਣਾ ਆਪਣਾ ਵਿਖਾ ਦਿਓ ਜੀ। 7-8 ਸਾਲਾਂ ਤੋਂ ਬਈ ਇਹਦੇ ਵਿੱਚ ਹੀ ਮੈਂ ਆਪਦਾ ਬੱਕਰੀਆਂ ਦਾ ਕੰਮ ਵਪਾਰ ਵੀ ਕੀਤਾ, ਬੱਕਰੀਆਂ ਵੀ ਸਾਰਾ ਕੰਮ ਕਰਿਆ। ਉਹ ਆਪਾਂ ਹੁਣ ਨਵਾਂ ਫਾਰਮ ਬਣਾਇਆ, ਉਹ 'ਚ ਬਈ ਕੀ ਮੈਂ ਖਰਚਾ ਬਚਾਇਆ। ਹੁਣ ਇੱਕ ਨੰਬਰ ਇੱਟ ਆਉਂਦੀ ਸੀ 6500 ਰੁਪਏ ਉਦੋਂ ਸਾਡੇ ਰੇਟ ਸੀਗਾ, ਮੈਂ ਲਾਈ ਆ ਉਹਦੇ ਵਿੱਚ 3700 ਰੁਪਏ ਵਾਲੀ ਸਵਾ ਨੰਬਰ 1.5 ਨੰਬਰ ਇੱਟ, ਅਤੇ ਗਾਰੇ ਦੀ ਚਨਾਈ ਕਰੀ ਹੈ ਸਾਰੀ। ਅਤੇ ਜਿਹੜਾ ਛੱਤ ਪਾਈ ਹੈ, ਆਮ ਤੁਸੀਂ ਸੀਮੈਂਟ ਵਾਲੀਆਂ ਚਾਦਰਾਂ ਪਾਉਂਦੇ ਆ, ਉਹ ਬਈ ਜਿਹੜਾ ਅਨੁਕੂਲ ਹੈ ਨਹੀਂ ਗਾ ਆਪਣੇ, ਉਹ ਤਪਦੀਆਂ ਬਹੁਤ ਹੈ। ਜੇ ਲਾਈਟਰ ਪਾਉਂਦਾ ਬਈ 2.5-3 ਲੱਖ ਰੁਪਈਆ ਉਹ 'ਚ ਲੱਗ ਜਾਂਦਾ, ਅਤੇ ਕਿਉਂਕਿ ਉਹ 20 ਬਾਈ 70 ਦਾ ਮੇਰਾ ਹੁਣ ਸਾਰਾ ਬਈ 60-65 ਹਜ਼ਾਰ ਦੀ ਮੇਰੀ ਇਹ ਛੱਤ ਪੈ ਗਈ ਉਹ 'ਤੇ। ਅਤੇ ਨਾਲੇ ਉਹ ਜਿਹੜਾ ਪਸ਼ੂਆਂ ਨੂੰ ਆਰਾਮਦਾਇਕ, ਉਹਦੇ ਹੇਠਾਂ ਤੁਸੀਂ ਖੜ੍ਹੇ ਰਹੋ ਜੀ, ਕੋਈ ਪੱਖਾ ਲਾਉਣ ਦੀ, ਕੋਈ ਕੂਲਰ ਲਾਉਣ ਦੀ ਲੋੜ ਨਹੀਂ। ਮੈਂ ਤਾਂ ਇਹ ਕਿਸਾਨ ਭਰਾਵਾਂ ਨੂੰ ਕਹਿਣਾ, ਜਿਹੜੇ ਮੱਝਾਂ ਗਾਈਆਂ ਰੱਖੀ ਬੈਠੇ ਆ ਜਾਂ ਘੋੜੀਆਂ ਰੱਖੀ ਬੈਠੇ, ਕੋਈ ਵੀ ਜਾਨਵਰ ਰੱਖਿਆ, ਤੁਸੀਂ ਉਹੀ ਛੱਤ ਪਾਓ, ਉਹਦੇ ਵਿੱਚ ਜਾਨਵਰ ਸਟਰੈਸ ਤੋਂ ਬਾਹਰ ਰਹੂਗਾ। ਗਰਮੀ ਦੇ ਵਿੱਚ ਉਹ ਛੱਤ ਠੰਡੀ ਰਹਿੰਦੀ ਹੈ, ਸਿਆਲਾਂ ਦੇ ਵਿੱਚ ਨਿੱਘੀ ਰਹਿੰਦੀ ਹੈ। ਜਿਵੇਂ ਆਪਣੇ ਪੁਰਾਣੇ ਮਕਾਨ ਹੁੰਦੇ ਸੀਗੇ, ਗੋਹਾ ਮਿੱਟੀ ਫੇਰ ਦਿੰਦੇ ਸੀਗੇ, ਉਹ ਬਹੁਤ ਵਧੀਆ ਸੀਗੇ। ਅਤੇ ਹੁਣ ਵੱਡੀਆਂ ਵੱਡੀਆਂ ਆਪਾਂ ਕੋਠੀਆਂ ਤਾਂ ਪਾਈ ਬੈਠੇ ਹਾਂ, ਹਰੇਕ ਕਮਰੇ 'ਚ ਏਸੀ ਲਾਉਣਾ ਪੈਂਦਾ, ਹਨੇਰਾ ਰਹਿੰਦਾ, ਤਾਂ ਕਿ ਆਪਣੇ ਬਈ ਦਿਮਾਗ ਵੀ ਉਹ ਜਿਹੇ ਹੋ ਗਏ, ਸਾਰਾ ਦਿਨ ਬੰਦਾ ਲੜਦਾ ਹੀ ਰਹਿੰਦਾ, ਬਲੱਡ ਵੱਧਦਾ ਰਹਿੰਦਾ, ਕਿਉਂਕਿ ਕੋਈ ਹਵਾ ਦਾ ਸਰਕਲ ਨਹੀਂ ਹੁੰਦਾ। ਉਹਦੇ ਵਿੱਚ ਬਈ ਮੈਂ ਇਕੱਲੀ ਇਕੱਲੀ ਚੀਜ਼ 'ਤੇ ਧਿਆਨ ਰੱਖਿਆ। ਬਸ ਹੁਣ ਉਹ ਨਵਾਂ ਫਾਰਮ ਪਾਉਣ ਕਰਕੇ ਇੱਕ ਚੀਜ਼ ਦੀ ਘਾਟ ਆ, ਆਪਣੇ ਦਰਖਤਾਂ ਦੀ ਘਾਟ ਹੈ। ਉਹਦੇ ਆਸੇ ਪਾਸੇ ਮੈਂ ਜੰਗਲ ਟਾਈਪ ਬਣਾ ਦੇਣਾ, ਵੀ ਬੱਕਰੀ ਜਦੋਂ ਆਸੇ ਪਾਸੇ ਝਾਕੇ ਉਹਨੂੰ ਐਂ ਲੱਗੇ ਮੈਂ ਜੰਗਲ 'ਚ ਬੈਠੀ ਹਾਂ। ਅਤੇ ਨਾਲੇ ਕੋਈ ਜਿਹੜਾ ਪੱਤਾ ਡਿੱਗੇ ਕੋਈ ਛਾਂਗ ਕੇ ਉਹ ਨਾਲੇ ਖਾਊਗੀ, ਨਾਲੇ ਤੰਦਰੁਸਤ ਰਹੂਗੀ, ਨਾਲੇ ਮੇਰਾ ਫੀਡ ਦਾ ਖਰਚਾ ਬਚੂ।
ਹੁਣ ਜਿਵੇਂ ਛੋਟੇ ਛੋਟੇ ਬੱਚੇ ਹੈਗੇ ਤੁਸੀਂ ਰੱਖੇ ਹੋਏ ਹੈ, ਤਾਂ ਤੁਹਾਡੇ ਕੋਲ ਬੜੀ ਬੱਕਰੀ ਵੇਖ ਰਹੇ ਸੀ, ਛੋਟੀ ਜਿਹੀ ਸੀ, ਬੜੀ ਖੂਬਸੂਰਤ ਸੀਗੀ ਉਹ। ਕਿਹੜੀ ਕਿਹੜੀ ਨਸਲ ਦੀਆਂ ਬੱਕਰੀਆਂ ਹੈਗੀਆਂ?
ਇਹ ਤਾਂ ਜਿਹੜੇ ਆ ਗਈ ਆਪਣੀ ਜੀ ਬੀਟਲ ਬੱਕਰੀ ਆ ਜਿਹੜਾ ਬੱਚਾ ਜੀ, ਤੇ ਇੱਕ ਜਿਹੜੀਆਂ ਤੁਸੀਂ ਦੇਖੀਆਂ ਨੇ ਖੜੇ ਕੰਨਾਂ ਵਾਲੀਆਂ ਹਿਰਨਾਂ ਵਰਗੀਆਂ, ਇਹ ਹੈਗੀ ਆ ਬਰਬਰੀ ਜੀ। ਹਾਂ, ਇਹ ਘੱਟ ਖਰਚੇ 'ਚ ਪਲ ਜਾਂਦੀ ਹੈ, ਖੁਰਾਕ ਘੱਟ ਹੈ ਇਹਦੀ ਜੀ, ਅਤੇ ਬਹੁਤ ਵਧੀਆ ਚੀਜ਼ ਆ ਉਹ ਵੀ। ਤੁਸੀਂ ਜੇ ਬੀਟਲ ਨਹੀਂ ਰੱਖਣੀ ਤਾਂ ਬਰਬਰੀ ਤੋਂ ਕੰਮ ਸ਼ੁਰੂ ਕਰ ਸਕਦੇ ਹੋ, ਕਿਉਂਕਿ ਇਹ ਘੱਟ ਰੇਟ 'ਚ ਵੀ ਆ ਜਾਂਦੀ ਹੈ। ਜਿਹੜੀ ਬੀਟਲ ਬੱਕਰੀ ਹੈ, ਇਹਦਾ 20-25 ਹਜ਼ਾਰ ਤੋਂ ਵਧੀਆ ਬੱਕਰੀ ਮਿਲਦੀ ਹੈ। ਜਿਹੜੀ ਬਰਬਰੀ ਹੈਗੀ ਇਹ ਤੁਸੀਂ 7-8 ਹਜ਼ਾਰ ਦੀ, 10,000 ਦੀ ਬੱਕਰੀ ਲੈ ਸਕਦੇ ਹੋ।
ਤੇ ਇਹਨਾਂ ਦੀ ਪਛਾਣ ਕੀ ਹੁੰਦੀ ਹੈ ਜਦੋਂ ਲੋਕ ਇਹਨਾਂ ਨੂੰ ਵੀ ਲੈਂਦੇ ਨੇ? ਮੰਨ ਲਓ ਕੋਈ ਨਵਾਂ ਬੰਦਾ ਸ਼ੁਰੂ ਕਰਨਾ ਚਾਹੁੰਦਾ ਹੈ, ਕੀ ਪਹਿਚਾਣ ਕੀ ਹੁੰਦੀ ਕਿ ਚੰਗੀ ਬੱਕਰੀ ਕਿਹੜੀ ਹੈ?
ਜਿਹੜੀ ਬੀਟਲ ਬੱਕਰੀ ਹੈ ਜੀ, ਬੀਟਲ ਬੱਕਰੀ ਆਪਣੀ ਦੁਨੀਆ ਦੀ ਸਾਰੇ ਦੇਸ਼ਾਂ ਤੋਂ ਸਭ ਤੋਂ ਵੱਡੀ ਬੱਕਰੀ ਹੈ punjab ਦੀ, ਅੰਮ੍ਰਿਤਸਰੀ ਬੱਕਰੀ। ਇਹ ਆਪਣੀ ਬਈ ਬਹੁਤ ਖੁਸ਼ਕਿਸਮਤੀ ਹੈ, ਪਰ ਆਪਣੇ ਲੋਕਾਂ ਨੇ ਇਹਨੂੰ ਸ਼ਰਮ ਦਾ ਧੰਦਾ ਬਣਾਤਾ ਵੀ ਸ਼ਰਮ ਵਾਲੀ ਗੱਲ ਹੈ। ਜਿਹੜੀ ਬੀਟਲ ਨਸਲ ਦੀ ਨਿਸ਼ਾਨੀਆਂ ਹੁੰਦੀਆਂ, ਸਿੰਗ ਵਧੀਆ ਚਪਟਾ ਹੁੰਦਾ ਜੀ, ਲੰਮਾ ਕੰਨ ਹੁੰਦਾ ਵਧੀਆ, ਤੋਤੇ ਨੱਕਾ ਜਮਾਂ, ਨੱਕ ਥੋੜ੍ਹਾ ਜਿਹਾ ਕੁੰਡਾ ਹੁੰਦਾ, ਅਤੇ ਮੇਨ ਇਹਦੀ ਪਹਿਚਾਣ ਹੁੰਦੀ ਹੈ ਦੁੱਧ ਬਹੁਤ ਦਿੰਦੀ ਹੈ ਇਹ, ਅਤੇ ਕੱਦ ਬੈੱਡ ਇਹਦਾ ਬਹੁਤ ਵੱਡਾ ਹੁੰਦਾ ਜੀ ਇਹਦਾ। ਰੰਗ ਇਹਦੇ ਵਿੱਚ ਕਈ ਆ ਜਾਂਦੇ ਆ, ਮੇਨ ਜਿਹੜਾ ਕਾਲੇ ਰੰਗ ਨੂੰ ਅਤੇ ਲਾਲ ਰੰਗ ਨੂੰ, ਲੋਹੇ ਰੰਗ ਨੂੰ ਮੰਨਿਆ ਗਿਆ। ਇਹਦੇ ਵਿੱਚ ਸ਼ੇਰਿਆ ਕਲਰ ਵੀ ਆ ਜਾਂਦਾ, ਕਾਲੇ ਡੱਬੇ ਅਤੇ ਲਾਲ ਡੱਬੇ, ਮੱਖੀ ਚੀਨਾ ਰੰਗ ਵੀ ਆ ਜਾਂਦਾ।
ਅੱਛਾ, ਜਦੋਂ ਸ਼ੁਰੂ ਕੀਤਾ ਤਾਂ ਪਿੰਡ ਵਾਲੇ ਲੋਕਾਂ ਨੇ ਕਿਹਾ ਨਹੀਂ ਕਿ ਯਾਰ ਕੀ ਬੱਕਰੀਆਂ ਦਾ ਕੰਮ ਕਰ ਰਹੇ ਹੋ, ਕੋਈ ਹੋਰ ਕੰਮ ਹੈ ਨਹੀਂ, ਨੌਕਰੀ ਮਿਲ ਗਈ ਹੈ ਚੰਗੀ, ਆਰਾਮ ਨਾਲ ਰਹੋ?
ਇਹਦਾ ਬਈ ਉਦੋਂ ਬਹੁਤ ਕਰਦੇ ਸੀਗੇ, ਕਹਿੰਦੇ ਯਾਰ ਹੁਣ ਤਾਂ ਤੂੰ ਛੱਡ ਦੇ ਕੰਮ ਹੈ ਨਾ। ਉਦੋਂ ਸਾਨੂੰ ਵੀ ਲੱਗਦਾ ਯਾਰ ਐਵੇਂ ਆਪਾਂ ਧੱਕੇ ਜਿਹੇ ਖਾਈ ਜਾਂਦੇ ਉਦੋਂ, ਕਿਉਂਕਿ ਇੰਨਾ ਸੋਸ਼ਲ ਮੀਡੀਆ ਦਾ ਜਾਂ ਕੋਈ ਹੋਰ ਐਡਾ ਕੰਮ ਹੈ ਨਹੀਂ ਸੀਗਾ, ਠੀਕ ਹੈ। ਪਰ ਹੌਲੀ ਹੌਲੀ ਅਸੀਂ ਬਈ ਕੰਮ ਜਾਰੀ ਰੱਖਿਆ। ਅੱਜ ਉਹੀ ਕੰਮ ਨੇ ਬਈ ਮੁੱਲ ਪਾਤਾ ਸਾਡਾ, ਅਤੇ ਅੱਜ ਲੋਕ ਸਾਥੋਂ ਉਹੀ ਬੰਦੇ ਕਹਿੰਦੇ ਬਈ ਇੱਕ ਇੱਕ ਦੋ ਦੋ ਬੱਕਰੀਆਂ ਦੇ ਦਿਓ ਸਾਨੂੰ, ਠੀਕ ਹੈ। ਮੁਲਾਜ਼ਮ ਬਹੁਤ ਭਰਾ ਮੰਗਦੇ ਆ ਵੀ ਕਹਿੰਦੇ ਯਾਰ ਸਾਨੂੰ ਵੀ ਇੱਕ ਇੱਕ ਦੋ ਦੋ ਬੱਕਰੀਆਂ ਦਵਾ ਦਿਓ ਨਾਲ।
ਸੁਣਿਆ ਕਿ ਤੁਸੀਂ ਟ੍ਰੇਨਿੰਗ ਵੀ ਦਿੰਦੇ ਹੋ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਨੇ?
ਹਾਂਜੀ, ਇਹਦੇ ਵਿੱਚ ਕੰਮ ਸਿੱਖਣਾ ਬਹੁਤ ਹੈ ਜੀ। ਹੁਣ ਸਾਡਾ 6-7 ਸਾਲ ਦਾ ਤਜਰਬਾ ਹੈਗਾ। ਹੁਣ ਇਹਦੇ ਵਿੱਚ ਇੱਕ ਹੋਰ ਗੱਲ ਮੈਂ ਤੁਹਾਨੂੰ ਦੱਸ ਦਿਆਂ, ਜਿਹੜੀ ਸੱਚਾਈ ਹੈ ਬੱਕਰੀ ਪਾਲਣ 'ਚ, 100 ਬੰਦਾ ਜੇ ਸਟਾਰਟ ਕਰਦਾ 90 ਫੇਲ ਹੋ ਜਾਂਦੇ ਆ, 10 ਹੀ ਪਾਸ ਹੁੰਦੇ ਆ। ਉਹਦਾ ਕੀ ਕਾਰਨ ਆ? ਵੀਡੀਓ ਦੇਖ ਕੇ, ਹੁਣ ਆਪਣੀ ਵੀਡੀਓ ਦੇਖ ਲਈ, ਮੰਡੀ ਜਾਣਗੇ, ਬੱਕਰੀਆਂ ਲਿਆਉਣਗੇ, ਉਹਨਾਂ ਨੂੰ ਨਾ ਨਸਲ ਦਾ ਪਤਾ ਹੈ, ਉੱਥੇ ਉਹਨਾਂ ਨਾਲ ਠੱਗੀ ਵੱਜ ਜਾਂਦੀ ਹੈ, 10,000 ਵਾਲੀ ਚੀਜ਼ 20,000 'ਚ ਲੱਗ ਜਾਂਦੀ ਹੈ। ਅਤੇ ਫਿਰ ਉਹਦਾ ਰੱਖ ਰਖਾਅ, ਬਿਮਾਰੀਆਂ ਦਾ, ਉਹਨਾਂ ਦਾ ਵੈਕਸੀਨ ਦਾ ਕਾਫੀ ਕੁਛ ਹੁੰਦਾ ਬਈ ਇਹਦਾ, ਉਹ ਪਤਾ ਨਹੀਂ ਹੁੰਦਾ। ਜਿਹੜੀ ਆਪਣੇ ਹਰ ਮਹੀਨੇ ਆਪਣੇ ਫਾਰਮ 'ਤੇ ਟ੍ਰੇਨਿੰਗ ਹੁੰਦੀ ਹੈ, ਜਿਵੇਂ ਹੁਣ 11 ਅਤੇ 12 ਅਪ੍ਰੈਲ ਨੂੰ ਹੈ, ਜਿਹਦੇ ਵਿੱਚ ਆਪਣੇ ਭਾਰਤ ਦੇ ਸਾਰੀਆਂ ਸਟੇਟਾਂ ਤੋਂ ਬੰਦੇ ਆ ਕੇ ਹਿੱਸਾ ਲੈਂਦੇ ਆ। ਬਹੁਤ ਵਧੀਆ ਡਾਕਟਰਾਂ ਦੀ ਟੀਮ ਹੁੰਦੀ ਹੈ, ਜਿਹੜੇ ਪੁਰਾਣੇ ਤਜਰਬੇਕਾਰ ਦੇਸੀ ਬੰਦੇ ਆ ਉਹ ਦੇਸੀ ਨੁਸਖੇ ਦੱਸਦੇ ਆ। ਉੱਥੇ ਇਕੱਲੀ ਇਕੱਲੀ ਚੀਜ਼ ਨਾਲੇ ਆਪਾਂ ਸਰਟੀਫਿਕੇਟ ਬਣਾ ਕੇ ਦਿੰਦੇ ਹਾਂ, ਲੋਨ ਬਾਰੇ ਜਾਣਕਾਰੀ ਦੱਸਦੇ ਹਾਂ। ਇਹਦੇ ਵਿੱਚ ਕਾਫੀ ਸੈਂਟਰ ਗੌਰਮੈਂਟ ਦੀਆਂ ਸਕੀਮਾਂ ਚੱਲ ਰਹੀਆਂ ਅਤੇ ਇਹਨਾਂ ਦਾ ਟਰੀਟਮੈਂਟ ਕਿਵੇਂ ਹੈ, ਇਹਨਾਂ ਨੂੰ ਫੀਡ ਘਰੇ ਕਿਵੇਂ ਪਾਉਣੀ। ਜੇ ਆਪਾਂ ਹੁਣ ਮੁੱਲ ਦੀ ਫੀਡ ਲੈ ਕੇ ਪਾਵਾਂਗੇ ਤਾਂ ਜੀ ਉਹੀ ਫਿਰ ਮੱਝਾਂ ਗਾਵਾਂ ਵਾਲਾ ਕੰਮ ਫੇਲ ਹੋਊਗਾ ਜੀ। ਇਹ ਦੇਸੀ ਤਰੀਕਿਆਂ ਨਾਲ ਕਿਵੇਂ ਘੱਟ ਖਰਚੇ 'ਚ ਬੱਕਰੀ ਪਾਲਣੀ ਹੈ, ਕਿਵੇਂ ਮਾਰਕੀਟ ਬਣਾਉਣੀ ਹੈ, ਕਿਵੇਂ ਕਾਮਯਾਬ ਹੋਣਾ, ਇਹਦੇ ਵਿੱਚ ਛੋਟੀਆਂ ਛੋਟੀਆਂ ਬਰੀਕੀ ਚੀਜ਼ਾਂ 2 ਦਿਨਾਂ ਦੀ ਟ੍ਰੇਨਿੰਗ ਹੁੰਦੀ ਹੈ ਜੀ ਆਪਣੇ ਤੋਂ।
ਟ੍ਰੇਨਿੰਗ ਲੈ ਸਕਦਾ ਕਿ ਕੋਈ।
ਅੱਛਾ, ਹੁਣ ਪਹਿਚਾਣ ਕਿਹੜੇ ਨਾਂ ਤੇ ਤੁਹਾਡੀ, ਬੱਕਰੀਆਂ ਵਾਲੇ ਨਾਂ ਤੇ ਕਿ ਬਰਾੜ ਸਾਹਿਬ ਦੇ ਨਾਂ ਤੇ?
ਨਹੀਂ, ਆਪਣਾ ਜੀ ਪਹਿਚਾਣ ਦੋਵਾਂ ਨਾਮਾਂ 'ਤੇ ਜ਼ਿਆਦਾ ਹੁਣ ਬੱਕਰੀਆਂ ਕਰਕੇ, ਅਤੇ ਆਪਣਾ ਸੋਸ਼ਲ ਮੀਡੀਆ 'ਤੇ ਵੀ ਪੇਜ ਆ ਬਰਾੜ ਬਠਿੰਡੇ ਵਾਲਾ ਜੀ, ਉਹਦੇ ਕਰਕੇ ਵੀ ਬਹੁਤ ਭਰਾ ਜਾਣਦੇ ਆ। ਉਹ 'ਚ ਆਪਾਂ ਆਪਣੇ ਪੰਜਾਬ ਦੀ ਖੇਤੀ, ਪਸ਼ੂ ਪਾਲਣ, ਉਹਦੀਆਂ ਵੀਡੀਓ ਵੀ ਅਪਲੋਡ ਕਰਦੇ ਰਹਿੰਦੇ ਹਾਂ ਅਤੇ ਬੱਕਰੀਆਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ।
ਬਹੁਤ ਧੰਨਵਾਦ। ਤਾਂ ਬਿਲਕੁਲ ਵੇਖ ਸਕਦੇ ਹੋ ਕਿ ਇਹਨੇ ਜਵਾਕਾਂ ਵਾਂਗੂ ਇਹਨਾਂ ਨੇ ਬੱਕਰੀਆਂ ਪਾਲੀਆਂ ਹੋਈਆਂ ਨੇ। ਬੇਹੱਦ ਖੂਬਸੂਰਤ ਤਸਵੀਰ ਜਿਹੜੀ ਹੈਗੀ ਹੈ ਇਹ ਪੰਜਾਬ ਦੇ ਉਸ ਇਲਾਕੇ ਦੀ ਹੈ, ਬਠਿੰਡੇ ਇਲਾਕੇ ਦੀ ਤਸਵੀਰ ਹੈਗੀ ਹੈ ਇਹ, ਜਿੱਥੇ ਕਿ ਇਹ ਨੌਜਵਾਨ ਜੋ ਕਿ ਪੰਜਾਬ ਪੁਲਿਸ ਵਿੱਚ ਜੋਬ ਕਰਦੇ ਨੇ, ਪਰ ਜਿਹੜਾ ਬੱਕਰੀਆਂ ਨਾਲ ਇਹਨਾਂ ਦਾ ਪਿਆਰ ਹੈਗਾ, ਇਹਨਾਂ ਨੇ ਸ਼ੁਰੂ ਕੀਤਾ ਇਸ ਨੂੰ ਇੱਕ ਸਹਾਇਕ ਧੰਦੇ ਵਜੋਂ। ਤਾਂ ਉਸ ਦੀ ਕਮਾਈ ਦੀ ਗੱਲ ਕੀਤੀ ਜਾਵੇ ਤਾਂ ਇੱਕ ਬਿਹਤਰੀਨ ਕਮਾਈ ਜਿਹੜੀ ਹੈਗੀ ਹੈ ਇਹ ਕਰ ਰਹੇ ਨੇ ਅਤੇ ਵੱਖ-ਵੱਖ ਕਿਸਮਾਂ ਦੀਆਂ ਬੱਕਰੀਆਂ ਇਹਨਾਂ ਨੇ, ਬਿਟਲ ਅਤੇ ਬਰਬਰੀ ਵਰਗੀਆਂ ਬੱਕਰੀਆਂ ਜਿਹੜੀਆਂ ਇਹਨਾਂ ਨੇ ਉਹ ਰੱਖੀਆਂ ਹੋਈਆਂ ਨੇ ਤੇ ਲੋਕਾਂ ਨੂੰ ਟ੍ਰੇਨਿੰਗ ਵੀ ਦਿੰਦੇ ਨੇ ਕਿ ਕਿਸ ਤਰੀਕੇ ਨਾਲ ਲੋਕ ਜਿਹੜੇ ਨੇ ਇਹਨਾਂ ਨੂੰ ਪਾਲ ਸਕਦੇ ਨੇ। ਸਿੱਧੇ ਤੌਰ ਤੇ ਕਿਹਾ ਜਾਵੇ ਤਾਂ ਸਟ੍ਰੈਸ ਤੋਂ ਦੂਰ ਰਹਿਣ ਲਈ ਇੱਕ ਬਿਹਤਰੀਨ ਉਪਾਅ ਇਸ ਨੂੰ ਕਹਿ ਸਕਦੇ ਹਾਂ ਆਪਾਂ, ਜੋ ਕਿ ਤੁਸੀਂ ਇਸ ਵਕਤ ਵੇਖ ਸਕਦੇ ਹੋ। ਤਾਂ ਜਿੱਥੇ ਲੋਕ ਕਹਿੰਦੇ ਨੇ ਕਿ ਪੰਜਾਬ ਵਿੱਚ ਕੰਮਕਾਜ ਨਹੀਂ ਰਹੇ, ਪੰਜਾਬ ਨੂੰ ਔਰ ਜਿਹੜਾ ਹੈਗਾ ਬੇਰੁਜ਼ਗਾਰ ਹੁਣ ਕਿਹਾ ਜਾਣ ਲੱਗਾ ਕਿ ਪੰਜਾਬ ਵਿੱਚ ਰੋਜ਼ਗਾਰ ਨਹੀਂ ਨੇ, ਤਾਂ ਰੋਜ਼ਗਾਰਾਂ ਦੀ ਕਮੀ ਨਹੀਂ ਹੈ। ਇਸ ਤਰੀਕੇ ਦੇ ਮੌਕੇ ਸਰਕਾਰਾਂ ਵੀ ਦਿੰਦੀਆਂ ਨੇ ਅਤੇ ਸਰਕਾਰਾਂ ਇਸ ਤੇ ਚੰਗੀ ਸਬਸਿਡੀ ਜਿਹੜੀ ਹੈਗੀ ਹੈ ਉਹ ਵੀ ਦਿੰਦੀ ਹੈ। ਤਾਂ ਇੱਕ ਕਾਮਯਾਬ ਕੰਮ ਜਿਹੜਾ ਹੈਗਾ ਹੈ ਬੱਕਰੀ ਵਜੋਂ ਤੁਸੀਂ ਅਪਣਾ ਸਕਦੇ ਹੋ, ਜੇਕਰ ਤੁਹਾਡੇ ਕੋਲ ਥੋੜ੍ਹੀ ਬਹੁਤ ਜਾਣਕਾਰੀ ਹੈਗੀ ਹੈ। ਜੇਕਰ ਤੁਸੀਂ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਇਸ ਤਰੀਕੇ ਦੀ ਯੋਜਨਾਵਾਂ ਸਰਕਾਰ ਵੱਲੋਂ ਲਗਾਤਾਰ ਚਲਾਈਆਂ ਜਾਂਦੀਆਂ ਰਹਿੰਦੀਆਂ ਨੇ। ਬਠਿੰਡਾ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, Dainik Savera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।